ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਇਹਨਾਂ ਵੀਰਾਂ ਨੇ ਇੱਕ ਮਾਲੀ ਹੈ ਜੀ ਬਹੁਤ ਸੋਹਣਾ। ਤੇ ਆਓ ਹੁਣ ਵੀਰਾਂ ਨਾਲ ਆਪਾਂ ਗੱਲਬਾਤ ਕਰੀਏ ਤੇ ਰਿਕਾਰਡ ਪੁੱਛੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਮਿਹਰਬਾਨੀ ਸਰ ਜੀ।
ਚਲੋ ਸੇਲ ਆ ਬਾਈ ਜੀ ਮਾਲੀ ਇਸ ਟਾਈਮ?
ਹਾਂਜੀ ਜੀ, ਇਹ ਕੱਟਾ ਆਪਣਾ ਸੇਲ ਆ ਜੀ।
ਤੇ ਕਿੰਨੇ ਟਾਈਮ ਦਾ ਹੋ ਗਿਆ ਬਾਈ ਜੀ ਇਹ?
ਇਹ ਵੀਰ ਜੀ ਹੁਣ ਹੋ ਗਿਆ ਜੀ 20 ਕੁ ਮਹੀਨਿਆਂ ਦਾ ਹੋ ਗਿਆ।
ਅੱਛਾ, 20 ਮਹੀਨਿਆਂ ਦਾ।
20 ਮਹੀਨਿਆਂ ਦਾ ਹੋ ਗਿਆ।
ਠੀਕ ਆ। ਇਹ ਆਪਣੇ ਘਰ ਦਾ ਜੰਪਲ ਹੈ ਜੀ?
ਨਹੀਂ, ਆਪਣੇ ਘਰ ਦਾ ਜੰਪਲ ਨਹੀਂ ਆ।
ਹਾਂਜੀ ਹਾਂਜੀ।
ਆਪਾਂ ਇਹ ਲਿਆ ਸੀ ਜੀ ਆਪਣੇ ਫਿਰੋਜ਼ਪੁਰ ਤੋਂ ਲਿਆ ਸੀ।
ਹਾਂਜੀ ਹਾਂਜੀ।
ਇਹ ਕੰਡੇ ਵਾਲੀ ਲਾਈਨ ਚੋਂ ਆ।
ਅੱਛਾ, ਕੰਡੇ ਲਾਈਨ ਤੋਂ।
ਕੰਡੇ ਵਾਲੀ ਲਾਈਨ ਚੋਂ ਆ ਤੇ ਉੱਥੇ ਸੁਨਵਾ ਵਾਲੀ ਬਸਤੀ ਆ, ਸੁਨਵਾ ਵਾਲੀ ਬਸਤੀ, ਉਹਨਾਂ ਦੇ ਘਰੋਂ ਲਿਆ।
ਸੁਣਨ ਵਾਲੀ ਬਸਤੀ, ਹਾਂਜੀ, ਠੀਕ ਆ। ਅੱਛਾ, ਉਹਨਾਂ ਨੇ ਘਰੋਂ ਲਿਆ ਸੀ ਇਹ।
ਘਰੋਂ ਲਿਆ।
ਇਹ ਉਹ ਫਿਰ ਉਹਨਾਂ ਘਰ ਦਾ ਮਾਲੀ ਦੇ ਬੱਚਾ ਜੀ ਇਹ?
ਇਹ ਉਹਨਾਂ ਦੇ ਘਰ ਦਾ ਮਾਲੀ ਆ, ਉਹਨਾਂ ਦੇ ਘਰ ਦੀ ਮੱਝ ਆ।
ਅੱਛਾ ਜੀ।
19 ਤੋਂ 20 ਲੀਟਰ ਉਹਦਾ ਮੱਝ ਦਾ ਰਿਕਾਰਡ ਆ ਦੁੱਧ ਦਾ ਜੀ।
ਠੀਕ ਹੈ। ਮਈਆਂ ਵੈਸੇ ਵਾਹਵਾ ਚੰਗੀਆਂ ਨੇ, ਉਹ ਸਾਰੀਆਂ ਚੰਗੀਆਂ।
ਮੱਝਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕੰਡੇ ਵਾਲੀ ਲਾਈਨ ਚੋਂ ਆਏ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਫਿਰ ਕਿੰਨੇ ਟਾਈਮ ਦਾ ਲੈ ਕੇ ਆਂਦੇ ਸੀ ਉਦੋਂ?
ਸਾਨੂੰ ਹੋ ਗਿਆ ਵੀਰ ਜੀ ਇਹਨੂੰ 5 ਤੋਂ 6 ਮਹੀਨੇ ਹੋ ਗਏ ਹੋਣਗੇ।
ਅੱਛਾ, ਪੰਜ। ਕਿੰਨੇ ਲੈ ਕੇ ਆਂਦੇ ਸੀ ਤੁਸੀਂ?
ਹਾਂਜੀ।
ਤੁਸੀਂ ਕਿੰਨੇ ਲੈ ਕੇ ਆਂਦੇ ਜੀ?
ਅਸੀਂ ਉਹਨਾਂ ਕੋਲ ਲਿਆ ਸੀ ਜੀ 80,000 ਦਾ।
ਹਾਂਜੀ। ਅੱਛਾ, ਉਦੋਂ 80,000 ਲੈ ਕੇ ਆਂਦਾ ਜੀ।
ਹਾਂਜੀ
ਠੀਕ ਆ। ਰਿਕਾਰਡ ਵਾਲੇ ਪਸ਼ੂ ਆ ਨਾ ਫਿਰ ਉਹਨਾਂ ਕੋਲ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਉਹਨਾਂ ਵੀ ਕਿਹੜੀ ਮਈਆਂ ਬਹੁਤ ਉਹਨਾਂ ਕੋਲੋਂ?
ਮਈਆਂ ਜਿਹੜੀਆਂ ਉਹਨਾਂ ਕੋਲ ਪਾਕਿਸਤਾਨ ਵਾਲੀ ਬਰੀਡ ਨਹੀਂ ਜੀ ਪੁਰਾਣੀ ਨੀਲੀ ਦੀ, ਉਹ ਵੱਡੀ ਮੈਂ, ਹਾਂ, ਉਹਦਾ ਵੱਡੇ ਮੂੰਹ ਵਾਲੀ, ਉਹਦਾ ਪੁੱਤ ਆ ਜੀ ਇਹ।
ਹਾਂਜੀ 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 ਹਾਂਜੀ। ਹਾਂ ਹਾਂ, ਵੱਡੀ ਮੈਂ ਜਿਹੜੀ ਬੱਗੇ ਮੂੰਹ ਵਾਲੀ। ਅੱਛਾ, ਉਹ ਜਿਹੜੀ ਬਿਊਟੀ ਜੋ ਆਂਦੀ ਸੀ ਫਸਟ, ਬੱਗੇ ਮੂੰਹ ਵਾਲੀ ਹਨਾ?
ਹਾਂਜੀ ਹਾਂਜੀ ਹਾਂਜੀ। ਬੱਗੇ ਮੂੰਹ ਵਾਲੀ, ਟੇਢੀ ਨਾਸ ਜਿੱਦਾਂ ਹੁੰਦੇ ਆ, ਆਪਦੀ ਮਾਂ ਵਰਗਾ ਹੀ ਹੈ।
ਹਾਂ ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਰਿਕਾਰਡ ਵਾਲਾ ਬੱਚਾ ਜੀ ਫਿਰ ਤਾਂ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਕਾਹਦੇ ਵੇਚਣ ਲੱਗੇ ਜੀ ਹੁਣ?
ਇਹ ਆਪਾਂ ਤਾਂ ਵੈਸੇ ਸਾਹਣ ਬਣਾਉਣ ਨੂੰ ਲਿਆ ਸੀ ਤੇ ਤੁਹਾਨੂੰ ਪਤਾ ਵੀ ਬੰਦੇ, ਮੈਂ ਆਪ ਦੁਕਾਨਦਾਰ ਆ।
ਹਾਂਜੀ। ਹਾਂ, ਤੁਹਾਡਾ ਗਨ ਹਾਊਸ ਆ।
ਹਾਂ ਹਾਂ ਹਾਂ।
ਹਾਂਜੀ।
ਤੇ ਨਹੀਂ ਸੰਭਾਲ ਨਹੀਂ ਹੁੰਦੀ ਤੇ ਹਾਂ, ਇਹਦੇ ਵਾਸਤੇ ਤੇ ਸਾਨੂੰ ਫਿਰ ਧਿਆਨ ਦੇਣਾ ਪੈਣਾ।
ਸੰਭਾਲ ਫਿਰ ਰਹਿਣਾ ਪੈਣਾ ਜੀ, ਇਹਦੇ ਉੱਪਰ ਰਹਿਣਾ ਫਿਰ ਔਖਾ ਹੋ ਜਾਂਦਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਉਹ ਸਾਡਾ ਬੰਦਾ ਜਿਹਨੇ ਰੱਖਿਆ ਸੀ ਉਹ ਵੀ ਬਾਹਰ ਚਲੇ ਗਿਆ ਸੀ ਤੇ ਸ਼ੌਂਕ ਨਾਲ ਹੀ ਰੱਖਿਆ ਸੀ, ਤੇ ਹੁਣ ਸਾਡਾ ਇਰਾਦਾ ਵੀ ਚਲੋ ਦੇ ਦਈਏ ਜੇ ਕਿਤੇ ਕੋਈ ਸੇਵਾ ਵਾਲੇ ਥਾਂ 'ਚ।
ਠੀਕ ਆ। ਖੋਲੀਏ, ਖੋਲੀਏ ਵੀਰ ਜੀ, ਖੋਲੀਏ?
ਹਾਂਜੀ।
ਹਾਂ, ਖੋਲੋ ਖੋਲੋ ਭਾਜੀ।
ਆ ਖੋਲ
ਲੋ ਜੀ, ਚੈੱਕ, ਬੜੇ ਰਿਕਾਰਡ ਵਾਲਾ ਮਾਲੀ।
ਆ ਕੁਲਦੀਪ ਖੋਲ।
ਤੇ ਚਲੋ ਲਾਈਨ ਦਾ ਵੀ ਪਤਾ ਲੱਗ ਹੀ ਗਿਆ ਤੁਹਾਨੂੰ। ਲੋ ਨੀਲੀ ਜਾ ਕੇ ਜੀ
ਹਾਂ, ਹੋਰ ਇਹ ਜੀ ਚਾਰੇ ਪੈਰਾਂ ਦੇ ਮਾਰਕਿੰਗ, ਅਗਲੇ ਦੋ ਪੈਰਾਂ ਦੇ ਮਾਰਕਿੰਗ ਵੀ ਹੈਗੀ।
ਹੈਗੀ ਹੈ ਨਾ ਜੀ।
ਹਾਂਜੀ, ਅਗਲੇ ਪੈਰਾਂ ਦੇ ਮਾਰਕਿੰਗ ਵੀ ਹੈਗੀ ਆ, ਪਿਛਲਿਆਂ ਦੇ ਤੇ ਹੈਗੀ ਹੈਗੀ ਆ।
ਠੀਕ ਆ। ਹਾਂਜੀ, ਠੀਕ ਆ, ਤੋਰ ਲਓ ਜੀ।
ਹਾਂ, ਨੱਥ ਇਹਨੂੰ ਹੁਣ ਪਾਈ ਆ ਜੇ 4-5 ਦਿਨ ਹੀ ਹੋਏ ਆ।
ਅੱਛਾ, ਆਪ ਆਪ ਹੀ ਠੀਕ ਠੀਕ ਠੀਕ
ਆਪ ਆਪ ਪਾਈ ਆ ਨੱਥ।
ਠੀਕ ਆ। ਅੱਛਾ, ਵਧਣਾ ਫੁੱਲਣਾ ਜੀ ਪੂਰਾ ਜੇ ਨਹੀਂ।
ਅਜੇ ਤੇ ਬੰਨ ਆ ਜੀ ਮੰਨ ਲਈਏ ਇਹਨੂੰ।
ਆ ਜਾਓ, ਲਿਆਓ ਜੀ।
ਬੰਦ।
ਬੰਦ ਬੰਦ, ਉੱਥੇ ਬੰਦ। ਆ ਜਾਓ।
ਔਰ ਬਣ ਗਿਆ ਮਾਲੀ ਜੀ?
ਬਣ ਗਿਆ, ਬਣ ਗਿਆ ਮਾਲੀ। ਇਹਦੇ ਮੱਝਾਂ ਨੂੰ ਪੈਂਦਾ, ਇਹ ਛੱਡਦੇ ਨਹੀਂ ਇਹ।
ਅੱਛਾ।
ਮੱਝ ਨੂੰ ਪੈਂਦਾ।
ਠੀਕ ਆ।
ਹਾਂ।
ਹਾਂਜੀ ਫਿਰ।
ਹਾਂਜੀ, ਦੱਸੋ।
ਕੀਮਤ ਦੱਸੋ ਫਿਰ ਇਹਦੀ।
ਕੋਈ ਨਹੀਂ ਜੀ, ਜੋ ਵੀ ਹੋਊਗਾ ਜਾਇਜ਼ ਹੀ ਹੋਊਗਾ, ਕਰ ਲਾਂਗੇ।
ਦੱਸ ਦਿਓ ਫਿਰ ਜੀ।
ਹਾਂਜੀ।
ਕਰ ਲਓ।
ਇਹ 90,000 ਦਾ ਆਪਾਂ ਦੇ ਦਾਂਗੇ।
90,000 ਦੇ ਦੋਗੇ?
ਦੇ ਦਾਂਗੇ 90,000।
ਚਲੋ।
ਹਾਂਜੀ।
ਕਰਦੇ ਬਾਕੀ ਮੌਕੇ ਤੇ ਮਾਣ ਤਾਣ ਕਰਦੇ।
ਮੌਕੇ ਤੇ ਕੋਈ ਨਹੀਂ ਜੀ, ਜੋ ਵੀ
ਆਵੇ ਹੁਣ 80,000 ਤੁਸੀਂ ਲੈ ਕੇ ਆਂਦਾ ਸੀ, ਉਦੋਂ ਵੀ ਖਰਚਾ ਬਹੁਤ ਆ ਗਿਆ ਨਾ ਜੀ।
ਹਾਂਜੀ, ਹਾਂਜੀ।
ਹਾਂਜੀ, ਹਾਂ।
ਤੇ ਬਾਕੀ ਕੋਈ ਸਾਂਭਣ ਵਾਲਾ ਹੋਊ ਤੇ ਆਪਾਂ ਉਸ ਹਿਸਾਬ ਨਾਲ ਚਲੋ ਕਰ ਲਾਂਗੇ ਜੀ।
ਬੋਲੋ ਫਿਰ ਨੰਬਰ ਜੀ।
ਨੰਬਰ 98767।
ਹਾਂਜੀ।
55592।
ਇੱਕ ਵਾਰੀ ਫਿਰ ਬੋਲੋ ਜੀ।
98767।
ਹਾਂਜੀ।
55592।
ਠੀਕ ਹੈ, ਪਿੰਡ ਨੌਸ਼ਹਿਰਾ ਪੰਨੂਆਂ।
ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।